ਭਾਰਤੀ ਜਨਤਾ ਪਾਰਟੀ ਕਿਸਾਨ ਨੂੰ ਖੁਦ ਕਫੀਲ ਦੇਖਣਾ ਚਾਹੁੰਦੀ ਹੈ। ਭਾਰਤੀ ਜਨਤਾ ਪਾਰਟੀ ਮਜ਼ਦੂਰ ਨੂੰ ਆਪਣੇ ਪੈਰਾਂ ਤੇ ਖੜਾ ਹੋਇਆ ਦੇਖਣਾ ਚਾਹੁੰਦੀ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਇੱਕ ਅਮਨ ਦਾ ਗਹਿਵਾਰਾ ਬਣਿਆ ਦੇਖਣਾ ਚਾਹੁੰਦੀ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਤਰੱਕੀ ਦੇ ਰਸਤੇ ਤੇ ਤੁਰਿਆ ਜਾਂਦਾ ਦੇਖਣਾ ਚਾਹੁੰਦੀ ਹੈ। ਔਰ ਇਸ ਨੇਕ ਕੰਮ ਦੇ ਵਿੱਚ ਅਸੀਂ ਤੁਹਾਡੀਆਂ ਦੁਆਵਾਂ ਤੇ ਤੁਹਾਡੇ ਸਾਥ ਦੇ ਤਲਬਗਾਰ ਹਾਂ। ਦੋਸਤੋ, ਲੀਡਰ ਇੱਕ ਮਾਹੌਲ ਪੈਦਾ ਕਰਦਾ ਹੈ ਜਿਹੜਾ ਤਰੱਕੀ ਨੂੰ ਜਨਮ ਦੇ ਦਿੰਦਾ ਹੈ। ਲੀਡਰ ਉਹ ਹੁੰਦਾ ਹੈ ਜਿਹਨੂੰ ਕੰਧ ਦੇ ਪਰਲੇ ਪਾਸੇ ਕੀ ਹੈ ਉਹ ਪਤਾ ਹੁੰਦਾ ਹੈ। ਕੰਧ ਤਾਂ ਸਭ ਨੂੰ ਦਿਸੀ ਜਾਂਦੀ ਹੈ, ਪਰ ਕੰਧ ਦੇ ਪਰਲੇ ਪਾਸੇ ਕੀ ਹੈ, ਇਹ ਲੀਡਰ ਨੂੰ ਨਜ਼ਰ ਆਇਆ ਹੁੰਦਾ ਹੈ। ਦੋਸਤੋ, ਸਭ ਤੋਂ ਵੱਡੀ ਗੱਲ ਭਾਰਤੀ ਜਨਤਾ ਪਾਰਟੀ ਦੀ ਕਿ ਜਿਹੜੇ ਸਾਡੇ ਲੀਡਰ ਨਰਿੰਦਰ ਮੋਦੀ ਸਾਹਿਬ, ਜੇ ਕੋਈ ਮੋਦੀ ਸਾਹਿਬ ਦੇ ਇੱਕ ਹੱਥ ਦੇ ਵਿੱਚ ਸੂਰਜ ਦੇ ਦੇ ਤੇ ਦੂਜੇ ਹੱਥ ਦੇ ਵਿੱਚ ਚੰਦ ਦੇ ਦੇ, ਤਾਂ ਦੁਨੀਆ ਦੀ ਕੋਈ ਤਾਕਤ ਸੂਰਜ ਤੇ ਚੰਦ ਵੀ ਨਰਿੰਦਰ ਮੋਦੀ ਸਾਹਿਬ ਨੂੰ ਖਰੀਦ ਨਹੀਂ ਸਕਦੀ। ਹਰ ਲਾਲਚ ਤੋਂ, ਹਰ ਲੋਭ ਤੋਂ, ਹਰ ਡਰ ਤੋਂ ਇਹ ਪਾਕ ਤੇ ਸਾਫ਼ ਹੈ। ਦੋਸਤੋ ਸਾਹਿਬ, ਜਦੋਂ ਮੋਦੀ ਸਾਹਿਬ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ, ਅਮਰੀਕਾ ਦੇ ਸੈਨੇਟ ਦੇ ਵਿੱਚ ਤੇ ਯੂਐਨ ਦੇ ਅਸੈਂਬਲੀ ਦੇ ਵਿੱਚ ਜਦੋਂ ਮੋਦੀ ਸਾਹਿਬ ਬੋਲਦੇ ਆ, ਤਾਂ ਲੋਕ ਆਪਣਾ ਸਾਹ ਰੋਕ ਲੈਂਦੇ ਆ। ਜਦੋਂ ਮੋਦੀ ਸਾਹਿਬ ਯੂਐਨ ਚ ਬੋਲਦੇ ਆ, ਤਾਂ ਭਾਰਤ ਦੇ ਜਿਹੜੇ ਦੁਸ਼ਮਣ ਹੈ, ਉਹਨਾਂ ਦੀਆਂ ਦਿਲਾਂ ਦੀਆਂ ਧੜਕਣਾਂ ਤੇਜ਼ ਹੋ ਜਾਂਦੀਆਂ। ਦੋਸਤੋ, ਅੱਜ ਇਸ ਸਟੇਜ ਤੋਂ ਮੋਦੀ ਸਾਹਿਬ ਨੂੰ ਇੱਕ ਪੰਜਾਬ ਦਾ ਮੰਗ ਪੱਤਰ, ਪੰਜਾਬ ਦੀ ਬੀਜੇਪੀ ਜਾਖੜ ਸਾਹਿਬ ਦੀ ਸਹਿਮਤੀ ਨਾਲ ਇੱਕ ਮੰਗ ਪੱਤਰ ਦੇਵਾਂਗੇ। ਪ੍ਰਧਾਨ ਮੰਤਰੀ ਸਾਹਿਬ, ਅਸੀਂ ਪੰਜਾਬ ਦੇ ਲੋਕ ਅਸੀਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਯੂਪੀ ਦਾ ਲਾਅ ਐਂਡ ਆਰਡਰ ਠੀਕ ਕੀਤਾ ਹੈ, ਕਾਨੂੰਨ ਦੀ ਵਿਵਸਥਾ ਨੂੰ ਜਿਸ ਤਰ੍ਹਾਂ ਯੂਪੀ ਦੇ ਵਿੱਚ ਠੀਕ ਕੀਤਾ ਹੈ, ਪੰਜਾਬ ਦੇ ਵਿੱਚ ਵੀ ਸਾਨੂੰ ਉਹ ਬੀਜੇਪੀ ਦਾ ਮਾਡਲ ਲੈ ਕੇ ਆਉਣ ਦੀ ਜ਼ਰੂਰਤ ਹੈ। ਪ੍ਰਧਾਨ ਮੰਤਰੀ ਸਾਹਿਬ, ਜਿਵੇਂ ਤੁਸੀਂ ਗੁਜਰਾਤ ਦੇ ਵਿੱਚ ਕਾਰਖਾਨੇ ਲਾਏ ਹੈ, ਉਹੀ ਉਸੇ ਕਿਸਮ ਦੀ ਇੰਡਸਟਰੀਅਲ ਇਨਵੈਸਟਮੈਂਟ ਜਿਹੜੀ ਹੈ, ਉਹ ਪੰਜਾਬ ਨੂੰ ਵੀ ਜ਼ਰੂਰਤ ਹੈ। ਉਹ ਗੁਜਰਾਤ ਦਾ ਮਾਡਲ ਸਾਨੂੰ ਪੰਜਾਬ ਦੇ ਵਿੱਚ ਚਾਹੀਦਾ ਹੈ। ਜਿਸ ਤਰ੍ਹਾਂ ਤੁਸੀਂ ਮਹਾਰਾਸ਼ਟਰ ਦੇ ਵਿੱਚ ਬੁਨਿਆਦੀ ਢਾਂਚਾ ਬਣਾਇਆ ਹੈ, ਉਹ ਬੁਨਿਆਦੀ ਢਾਂਚਾ ਪੰਜਾਬ ਦੇ ਵਿੱਚ ਬੀਜੇਪੀ ਮਾਡਲ ਜਿਹੜਾ ਹੈ, ਉਹ ਲਿਆਉਣ ਦੀ ਲੋੜ ਹੈ। ਜਿਸ ਤਰ੍ਹਾਂ ਤੁਸੀਂ ਉੱਤਰਾਖੰਡ ਦੇ ਵਿੱਚ ਤੁਸੀਂ ਤੁਸੀਂ ਟੂਰਿਜ਼ਮ ਲੈ ਕੇ ਆਏ ਹੋ, ਉਸੇ ਤਰ੍ਹਾਂ ਦੀ ਟੂਰਿਜ਼ਮ ਜਿਹੜੀ ਹੈ, ਇਹ ਪੰਜਾਬ ਦੇ ਵਿੱਚ ਵੀ ਲਿਆਉਣ ਦੀ ਲੋੜ ਹੈ। ਦੋਸਤੋ, ਇਹ ਮੰਗ ਪੱਤਰ ਜਿਹੜਾ ਹੈ, ਇਹ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਪੰਜਾਬ ਦੀ, ਇਹ ਅਸੀਂ ਆਪਣੇ ਪ੍ਰਧਾਨ ਮੰਤਰੀ ਤੋਂ ਅਸੀਂ ਮੰਗ ਕਰਾਂਗੇ। ਪੰਜਾਬੀਓ, ਦੁਨੀਆ ਦੀ ਹਰ ਸ਼ੈ ਜਦੋਂ ਠੋਕਰ ਵੱਜਦੀ ਹੈ, ਇਹ ਟੁੱਟ ਜਾਂਦੀ ਹੈ। ਇਕੱਲਾ ਇਨਸਾਨ ਐਸਾ ਹੈ, ਜਦੋਂ ਠੋਕਰ ਵੱਜਦੀ ਹੈ ਤਾਂ ਇਹ ਸੰਭਲ ਜਾਂਦਾ ਹੈ। ਆਪਣੀ ਤਜਰਬੇ ਤੋਂ ਪਾਰ ਹੋ ਕੇ ਇਨਸਾਨ ਜਿਹੜਾ ਹੈ, ਉਹ ਸਿੱਖਦਾ ਹੈ। ਪੰਜਾਬੀਓ, 76 ਸਾਲ ਹੋ ਗਏ ਹੈ ਪੰਜਾਬ ਨੂੰ ਠੋਕਰਾਂ ਖਾਂਦੇ ਨੂੰ। ਸਾਨੂੰ ਇਹ ਜਿਹੜਾ ਠੋਕਰਾਂ ਖਾਣ ਦਾ ਇਹ ਜਿਹੜਾ ਸ਼ੈਤਾਨੀ ਚੱਕਰ ਹੈ, ਸਾਡੇ ਪੰਜਾਬ ਦੇ ਬੇਟੇ ਬੇਟੀਆਂ ਅਰਬ ਦੇਸ਼ਾਂ ਦੇ ਵਿੱਚ, ਦੁਬਈ ਦੇ ਵਿੱਚ, ਸਾਊਦੀ ਅਰਬ ਦੇ ਵਿੱਚ ਜਿਹੜੇ ਦਿਹਾੜੀਆਂ ਕਰਨ ਜਾਂਦੇ ਆ, ਆਪਣੇ ਪਸੀਨੇ ਨਾਲ ਅਰਬ ਦੇ ਤਪਦੇ ਹੋਏ ਰੇਤ ਨੂੰ ਠੰਡਾ ਕਰਦੇ ਆ, ਇਹ ਸ਼ੈਤਾਨੀ ਚੱਕਰ ਖਤਮ ਕਰਨਾ ਪਊਗਾ। ਜੋ ਸਾਡੇ ਬੱਚੇ ਅਮਰੀਕਾ ਤੇ ਕੈਨੇਡਾ ਟੈਕਸੀਆਂ ਚਲਾਉਂਦੇ ਆ, ਪੈਟਰੋਲ ਪੰਪਾਂ ਤੇ ਤੇ ਸਟੋਰਾਂ ਤੇ ਕੰਮ ਕਰਦੇ ਆ, ਇਹ ਚੱਕਰ ਖਤਮ ਕਰਨਾ ਪੈਣਾ ਹੈ। ਪੰਜਾਬ ਦੇ ਵਿੱਚ ਜੇ ਬੀਜੇਪੀ ਦਾ ਮਾਡਲ ਲਾਗੂ ਹੁੰਦਾ ਹੈ, ਜੇ ਬੀਜੇਪੀ ਦਾ ਮਾਡਲ ਗੁਜਰਾਤ ਵਾਲਾ, ਮਹਾਰਾਸ਼ਟਰ ਵਾਲਾ, ਜੇ ਯੂਪੀ ਵਾਲਾ ਮਾਡਲ ਲਾਗੂ ਹੁੰਦਾ ਹੈ, ਸਾਡੇ ਬੱਚੇ ਆਪਣੇ ਘਰਾਂ ਦੇ ਵਿੱਚ ਆਪਣੇ ਮਾਂ-ਬਾਪ ਦੀ ਗੋਦੀ 'ਚ ਬਹਿ ਕੇ ਆਪਣੀ ਰੋਜ਼ੀ ਰੋਟੀ ਕਮਾਉਣ। ਇਸ ਕਰਕੇ ਦੋਸਤੋ, ਮੈਂ ਅੱਜ ਦੀ ਜਿਹੜੀ ਮੀਟਿੰਗ ਹੈ, ਇਸ ਮੀਟਿੰਗ ਦੇ ਦੋ ਸੁਨੇਹੇ ਜਾਏ, ਦੋ ਮੈਸੇਜ ਜਾਣੇ ਚਾਹੀਦੇ ਆ। ਔਰ ਉਹ ਮੈਸੇਜ ਕੀ ਹੈ? ਪਹਿਲਾ ਮੈਸੇਜ ਹੈ ਕਿ ਪੰਜਾਬ ਕੋਈ ਲਾਵਾਰਿਸ ਨਹੀਂ ਹੈ, ਜਿਹੜਾ ਆਉਂਦਾ ਹੈ, ਪੰਜਾਬ ਨੂੰ ਲੁੱਟ ਪੱਟ ਕੇ ਚਲੇ ਜਾਂਦਾ ਹੈ। ਅੱਜ ਇਹ ਮੀਟਿੰਗ ਦਾ ਮੈਸੇਜ ਹੈ ਕਿ ਜੇ ਕੋਈ ਪੰਜਾਬ ਤੇ ਵਾਰ ਕਰੂਗਾ ਤਾਂ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਤੇ ਬੀਜੇਪੀ ਉਸ ਵਾਰ ਨੂੰ ਰੋਕਣਗੇ। ਇਸ ਮੀਟਿੰਗ ਦਾ ਮਕਸਦ ਹੈ। ਦੋਸਤੋ, ਦੂਸਰਾ ਮੈਸੇਜ ਇਸ ਮੀਟਿੰਗ ਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਹੱਥ ਦੇ ਵਿੱਚ ਪੰਜਾਬ ਦਾ ਜਿਹੜਾ ਭਵਿੱਖ ਹੈ, ਇਹ ਰੋਸ਼ਨ ਹੈ, ਇਹ ਸੁਰੱਖਿਅਤ ਹੈ। ਪੰਜਾਬ ਦਾ ਭਵਿੱਖ ਜਿਹੜਾ ਹੈ, ਇਹ ਰੋਸ਼ਨ ਹੈ, ਮੁਸਤਹਕਮ ਹੈ ਤੇ ਮਹਿਫੂਜ਼ ਹੈ। ਦੋਸਤੋ, ਅੱਜ ਪਟਿਆਲੇ ਦੀ ਸਰਜ਼ਮੀਨ ਤੇ ਇਕੱਠੇ ਹੋਏ ਹੈ। ਮੇਰੇ ਮਾਤਾ ਸਮਾਨ ਮਾਤਾ ਪ੍ਰਨੀਤ ਕੌਰ ਜੀ, ਅੱਜ ਛੇਵਾਂ ਇਲੈਕਸ਼ਨ ਪਟਿਆਲੇ ਤੋਂ ਲੜ ਰਹੇ ਹੈ। ਉਹ ਕਿਹੜਾ ਘਰ ਹੈ ਜਿੱਥੇ ਪਰਨੀਤ ਕੌਰ ਜੀ ਔਰ ਉਹਨਾਂ ਦੇ ਹੋਣਹਾਰ ਸਾਡੇ ਬੀਬਾ ਜੈਇੰਦਰ ਕੌਰ ਜੀ, ਉਹ ਕਿਹੜਾ ਪਰਿਵਾਰ ਹੈ ਜਿਹੜੇ ਘਰ 'ਚ ਇਹ ਨਹੀਂ ਗਏ? ਉਹ ਕਿਹੜਾ ਪਰਿਵਾਰ ਹੈ ਜਿਨ੍ਹਾਂ ਪਰਿਵਾਰਾਂ ਦੇ ਸ਼ਾਇਦ ਇਹ ਨਾਂ ਜਾਣਦੇ ਹੋਣੇ ਆ? ਉਹ ਕਿਹੜਾ ਮਹੱਲਾ ਹੈ ਜਿੱਥੇ ਇਹਨਾਂ ਨੇ ਕੋਈ ਤਰੱਕੀਆਤੀ ਕੰਮ ਨਹੀਂ ਕਰਵਾਏ? ਉਹ ਕਿਹੜਾ ਪਿੰਡ ਹੈ ਜਿੱਥੇ ਇਹ ਨਹੀਂ ਹੋ ਕੇ ਗਏ? ਦੋਸਤੋ, ਇਸ ਨੇਕ ਮਾਤਾ ਦੀ ਮਿਹਨਤ, ਇਹਨਾਂ ਦੀ ਇਮਾਨਦਾਰੀ, ਇਹਨਾਂ ਦਾ ਅਖਲਾਕ, ਇਹਨਾਂ ਦਾ ਪਿਆਰ, ਮੈਂ ਅੱਜ ਪਟਿਆਲੇ ਦੇ ਲੋਕਾਂ ਦਾ ਪਿਆਰ ਆਪਣੀ ਝੋਲੀ 'ਚ ਸਮੇਟ ਕੇ ਮੈਂ ਲੈ ਕੇ ਚੱਲਿਆ ਤੇ ਮੈਂ ਇਸ ਆਸ ਨਾਲ ਚੱਲਿਆ ਕਿ ਇਸ ਨੇਕ ਮਾਤਾ ਦਾ ਪਿਆਰ, ਕਿਉਂਕਿ ਜਿਹੜੇ ਰਿਸ਼ਤੇ ਪਿਆਰ ਦੇ ਹੁੰਦੇ ਆ, ਇਹ ਨਿਭਦੇ ਆ ਤੇ ਨਿਭਾਏ ਜਾਂਦੇ ਆ, ਕਿ ਤੁਸੀਂ ਇਸ ਪਿਆਰ ਦਾ ਮੁਆਵਜ਼ਾ 1 ਜੂਨ ਨੂੰ ਕਮਲ ਦੇ ਫੁੱਲ ਤੇ ਬਟਨ ਜਿਹੜਾ ਨੱਪ ਕੇ ਇਹਨਾਂ ਦਾ ਮੁਆਵਜ਼ਾ ਜ਼ਰੂਰ ਦਿਓਗੇ।